ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ। ਆਪਾਂ ਅੱਜ ਤੁਹਾਨੂੰ ਅਚਾਰ ਮਿਰਚਾਂ ਦਾ ਪਾ ਕੇ ਵਿਖਾਵਾਂਗੇ। ਪਾਈਆ ਮਿਰਚਾਂ ਲਈਆਂ ਨੇ ਢਾਈ ਸੌ ਗ੍ਰਾਮ ਮੈਂ, ਜਿਹਦੇ ਧੋ ਬਣਾ ਕੇ ਤੇ ਮੈਂ ਕੋਟਨ ਦੇ ਕੱਪੜੇ ਤੇ ਸੁਕਾ ਲਈਆਂ ਨੇ। ਇਹਨਾਂ ਨੂੰ ਹੁਣ ਮੈਂ ਡੰਡੀਆਂ ਲਾਹ ਦੇਵਾਂਗੀ। ਡੰਡੀਆਂ ਲਾਹ ਕੇ ਨਹੀਂ ਧੋਤੀਆਂ ਕਿਉਂਕਿ ਇਹਨਾਂ ਦੇ ਅੰਦਰ ਪਾਣੀ ਨਾ ਚਲਾ ਜਾਏ, ਤੇ ਇਸ ਕਰਕੇ ਮੈਂ ਇਹਨਾਂ ਮਿਰਚਾਂ ਨੂੰ ਸਾਰੀਆਂ ਨੂੰ ਡੰਡੀਆਂ ਲਾਹ ਕੇ ਤੇ ਸਾਫ਼ ਕਰ ਲਿਆ, ਇਹ ਰੱਖ ਲਈਆਂ ਨੇ, ਸੁਕਾ ਲਈਆਂ ਨੇ ਦੁਬਾਰਾ। ਹੁਣ ਮੈਂ ਕੱਟ ਲਾ ਲਵਾਂਗੀ ਸਾਰੀਆਂ ਮਿਰਚਾਂ ਨੂੰ, ਲੰਬੇ ਲੰਬੇ ਕੱਟ ਲਾਵਾਂਗੀ ਇਹਨਾਂ ਨੂੰ ਮੈਂ। ਅਚਾਰ ਪਾਵਾਂਗੇ ਜੀ ਬਹੁਤ ਟੇਸਟੀ ਤੇ ਬਹੁਤ ਹੀ ਵਧੀਆ। ਇਹ ਹੁਣ ਮੈਂ ਨਾ ਅਚਾਰ ਜਿਹੜਾ ਇਹ ਤਿਆਰ ਕਰ ਲਈਆਂ ਮਿਰਚਾਂ, ਮੈਂ ਬਹੁਤ ਵਧੀਆ ਤਿਆਰ ਕੀਤੀਆਂ ਨੇ। ਤੇ ਹੁਣ ਤੁਹਾਨੂੰ ਮੈਂ ਨਾ ਅਚਾਰ ਪਾ ਕੇ ਅੱਜ ਵਧੀਆ ਵੀਡੀਓ ਵਿਖਾਨੀ ਆ। ਤੁਸੀਂ ਦੇਖੋ ਜੀ ਅਚਾਰ ਕਿੱਦਾਂ ਪੈਣਾ ਇਹਦਾ, ਤੇ ਬਹੁਤ ਦੇਰ ਵਾਸਤੇ ਖਰਾਬ ਵੀ ਨਹੀਂ ਹੋਣਾ ਤੇ ਬਹੁਤ ਵਧੀਆ ਰਹੇਗਾ। ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ। ਆਹ ਛੋਟਾ ਢੱਕਣ ਆ ਮੇਰੇ ਕੋਲ, ਤੁਹਾਡੇ ਕੋਲ ਵੀ ਕੋਈ ਇਹੋ ਜਿਹਾ ਢੱਕਣ ਪਿਆ ਹੋਏਗਾ ਤੇ ਨਹੀਂ ਤੇ ਕੜਛੀ ਦੇ ਨਾਲ ਵੀ ਪਾ ਸਕਦੇ ਹੋ, ਇੱਕ ਕੜਛੀ ਜਾਂ ਡੇਢ। ਤੇ ਇਹ ਸਿਰਕਾ ਪਾਉਣ ਦਾ ਮੇਰਾ ਇਹ ਮਤਲਬ ਹੈਗਾ ਕਿ ਇਹਦੇ ਜਿਹੜੀਆਂ ਮਿਰਚਾਂ ਨੂੰ ਕੱਟ ਲੱਗੇ ਨੇ, ਨਮਕ ਤੇ ਸਿਰਕਾ ਇਹਨਾਂ ਦੇ ਵਿੱਚ ਚਲਾ ਜਾਏਗਾ ਤੇ ਬਹੁਤ ਟੇਸਟੀ ਬਣ ਜਾਏਗਾ, ਬਹੁਤ ਵਧੀਆ ਹੋ ਜਾਣਗੀਆਂ। ਕਿਉਂਕਿ ਮਸਾਲਾ ਤੇ ਬਹੁਤ ਦੇਰ ਬਾਅਦ ਮਿਰਚਾਂ ਦੇ ਅੰਦਰ ਜਾਂਦਾ ਏ, ਤੇ ਜਿਹੜਾ ਇਹ ਖੱਟਾ ਖੱਟੀ ਚੀਜ਼ ਆ, ਇਹ ਲਿਕਵਿਡ ਆ, ਇਹ ਛੇਤੀ ਜਿਹੜੀ ਆ ਚਲੇ ਜਾਣੀ ਆ ਤੇ ਬਹੁਤ ਵਧੀਆ ਜਿਹੜਾ ਆ ਅਚਾਰ ਕਰਾਰਾ ਜਿਹਾ ਬਣ ਜਾਣਾ। ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਵਾਂਗੇ ਹੁਣ ਸਿਰਕੇ ਦੇ ਵਿੱਚ ਚੰਗੀ ਤਰ੍ਹਾਂ ਸਾਰੀਆਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਇੱਕ ਵਾਰੀ ਐਨ ਸਾਰੀ ਤਰ੍ਹਾਂ ਹਿਲਾ ਲਵਾਂਗੇ ਵਧੀਆ ਤਰ੍ਹਾਂ। ਹੁਣ ਥੋੜ੍ਹੀ ਦੇਰ ਵਾਸਤੇ ਆਪਾਂ ਉੱਤੋਂ ਢੱਕ ਦਿੱਤਾ ਇਹਨੂੰ। ਹੁਣ ਤੁਹਾਨੂੰ ਮਸਾਲਾ ਵਿਖਾਨੀ ਆ, ਮਸਾਲਾ ਕੀ ਹੈ ਜੀ। ਇੱਕ ਚਮਚਾ ਆਪਣੇ ਦੋ ਚਮਚੇ ਮੈਂ ਸਰ੍ਹੋਂ ਦੇ ਲਏ ਆ, ਇਹ ਜੀਰਾ ਲਿਆ ਸਾਬਤ ਦੋ ਚਮਚੇ, ਇਹ ਜਵੈਣ ਵੀ ਲਈ ਹੈ ਤੇ ਇਹ ਸੌਂਫ ਲਈ ਦੋ ਚਮਚੇ ਤੇ ਮੇਥੇ ਲਏ ਆ ਡੇਢ ਚਮਚਾ, ਕਲੌਂਜੀ ਲਈ ਆ ਡੇਢ ਚਮਚਾ। ਕਿਉਂਕਿ ਇਹਦੇ 'ਚ ਜਵੈਣ ਬਹੁਤ ਚੰਗੀ ਲੱਗਦੀ ਆ, ਪੇਟ ਵਾਸਤੇ ਬਹੁਤ ਚੰਗੀ ਹੁੰਦੀ ਆ, ਤੇ ਜਵੈਣ ਵੀ ਪਾਈ ਆ ਮੈਂ। ਤੇ ਜਵੈਣ ਜਿਹੜੀ ਆ ਬਹੁਤ ਅੱਛੀ ਲੱਗਦੀ ਆ ਇਹਦੇ ਵਿੱਚ ਪਾਈ ਹੋਏ ਅਚਾਰ ਦੇ ਅੰਦਰ। ਤੇ ਤੇ ਇਹ ਜੋ ਹੁਣ ਥੋੜ੍ਹਾ ਜਿਹਾ ਮਸਾਲਾ ਜਿਹੜਾ ਇਹਨੂੰ ਆਪਾਂ ਸੁਕਾ ਲਵਾਂਗੇ, ਭੁੰਨ ਲਵਾਂਗੇ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਇਹਦਾ ਜਿਹੜਾ ਸਲਾਬ ਹੈ ਇਹਦੀ ਦੂਰ ਕਰ ਦੇਵਾਂਗੇ। ਇਹਨੂੰ ਥੋੜ੍ਹਾ ਜਿਹਾ ਘੱਟ ਗੈਸ ਦੇ ਉੱਤੇ ਹੀ ਭੁੰਨਣਾ ਚਾਹੀਦਾ ਆ ਮਸਾਲੇ ਨੂੰ, ਬਹੁਤ ਤੇਜ਼ ਗੈਸ ਤੇ ਨਹੀਂ ਭੁੰਨਣਾ ਚਾਹੀਦਾ। ਤੇ ਇਸ ਤਰ੍ਹਾਂ ਕਰਕੇ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਫੇਰ ਪੀਵਾਂਗੇ, ਇਹਨੂੰ ਥੋੜ੍ਹਾ ਥੋੜ੍ਹਾ ਮਤਲਬ ਪੀਠ ਲਵਾਂਗੇ।
ਅਚਾਰ ਜਿੰਨਾ ਸਫਾਈ ਨਾਲ ਪਾਇਆ ਜਾਵੇ ਤੇ ਜਿੰਨਾ ਵਧੀਆ ਸੁਕਾ ਕੇ ਪਾਣੀ ਤੋਂ ਬਗੈਰ ਪਾਇਆ ਜਾਵੇ ਤੇ ਉਨਾ ਹੀ ਜ਼ਿਆਦਾ ਦੇਰ ਇਹ ਚੱਲ ਜਾਂਦਾ ਏ। ਹੁਣ ਇਹ ਬਣ ਗਿਆ ਮਸਾਲਾ ਸਾਡਾ, ਭੁੱਜ ਗਿਆ ਏ। ਹੁਣ ਇਹਨੂੰ ਆਪਾਂ ਲਾਹ ਲਿਆ ਏ, ਆਪਾਂ ਡੰਡੇ ਕੂੰਡੇ ਦੇ ਵਿੱਚ ਪਾਵਾਂਗੇ ਤੇ ਹੁਣ ਅਸੀਂ ਨਾ ਇਹ ਇੱਥੇ ਹੀ ਪੀਠ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਨਹੀਂ ਕਰਨਾ, ਫਿਰ ਵੀ ਠੀਕ ਠੀਕ ਬਰੀਕ ਕਰਾਂਗੇ ਇਹਨੂੰ। ਇਸ ਤਰ੍ਹਾਂ ਹੀ ਇਹਨੂੰ ਬਸ ਥੋੜਾ ਕੁੱਟੀ ਜਾਵਾਂਗੇ ਤੇ ਬਰੀਕ ਹੋ ਜਾਏਗਾ। ਦੇਖਿਓ ਤੁਸੀਂ, ਬਹੁਤ ਹੀ ਵਧੀਆ ਅਚਾਰ ਬਣਨਾ ਹੈ, ਬਹੁਤ ਟੇਸਟੀ। ਹੁਣ ਵੇਖੋ ਕੁੱਟਿਆ ਗਿਆ ਇਹ ਤੇ ਬਹੁਤ ਜ਼ਿਆਦਾ ਤੁਹਾਨੂੰ ਮੈਂ ਦੱਸਿਆ ਸੀ ਆਪਾਂ ਬਰੀਕ ਨਹੀਂ ਕਰਾਂਗੇ ਤੇ ਅੱਧਾ ਅੱਧਾ ਬਰੀਕ ਕੀਤਾ, ਅੱਧਾ ਅੱਧਾ ਸਹੀ ਹੈ, ਮੋਟਾ ਹੀ ਰੱਖਿਆ। ਤੇ ਹੁਣ ਆਪਾਂ ਇਹਦੇ ਵਿੱਚ ਪਲਟ ਲਵਾਂਗੇ ਤੇ ਇਹ ਜਿਹੜਾ ਆ ਆਪਾਂ ਮਸਾਲਾ ਜਿਹੜਾ ਆ ਬਾਅਦ ਵਿੱਚ ਆਪਾਂ ਪਾ ਲਵਾਂਗੇ ਇਹਦੇ ਵਿੱਚ ਪਲੇਟ ਵਿੱਚ। ਤੇ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਅਚਾਰ ਪਾਉਣਾ ਆ, ਜਿਹੜਾ ਲੰਮੇ ਟਾਈਮ ਲਈ ਖਰਾਬ ਨਹੀਂ ਕਦੀ ਵੀ ਹੋਏਗਾ। ਮੇਰਾ ਪਾਇਆ ਅਚਾਰ ਕਦੀ ਖਰਾਬ ਨਹੀਂ ਹੋਇਆ। ਬਹੁਤ ਜ਼ਿਆਦਾ ਅਚਾਰ ਮੈਂ ਰੱਖਦੀ ਹਾਂ, ਪਰ ਕਦੀ ਖਰਾਬ ਹੀ ਨਹੀਂ ਹੋਇਆ ਕੋਈ ਅਚਾਰ ਮੇਰਾ। ਆਹ ਦੇਖੋ ਜੀ, ਇੱਕ ਕੜਛੀ ਆਪਾਂ ਤੇਲ ਦੀ ਪਾਤੀ ਹੈ, ਇੱਕ ਹੋਰ ਪਾ ਦੇਵਾਂਗੇ, ਕਿਉਂਕਿ ਤੇਲ ਜਦੋਂ ਸਟਾਰਟਿੰਗ ਦੇ ਵਿੱਚ ਪਾਈਏ ਤਾਂ ਇੰਨਾ ਕੁ ਬੜਾ ਹੁੰਦਾ ਆ, ਬਾਅਦ ਵਿੱਚ ਵੇਖਿਆ ਜਾਂਦਾ ਤੇਲ ਕਿ ਅਚਾਰ ਤੇਲ ਮੰਗਦਾ ਕਿ ਨਹੀਂ। ਜੇ ਮੰਗਦਾ ਹੈ ਤਾਂ ਥੋੜਾ ਗਰਮ ਕਰਕੇ ਪਾ ਲਓ ਤੇ ਅੰਬ ਦੇ ਅਚਾਰ ਦੇ ਵਿੱਚ ਤੇ ਕੱਚਾ ਹੀ ਤੇਲ ਚੱਲ ਜਾਂਦਾ ਆ, ਉਹਨੂੰ ਕੋਈ ਗਰਮ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਹ ਚੀਜ਼ਾਂ ਦਾ ਅਚਾਰ ਜਿਹੜਾ ਜਲਦੀ ਖਾਣਾ ਖਾਣ ਵਾਸਤੇ ਆਪਾਂ ਤਿਆਰ ਹੋ ਜਾਂਦੇ ਵੀ ਜਲਦੀ ਖਾਣਾ ਆ, ਤੇ ਤਾਂ ਕਰਕੇ ਇਹਨੂੰ ਗਰਮ ਕਰਕੇ ਤੇਲ ਪਾਉਣਾ ਪੈਂਦਾ। ਤੇ ਹੁਣ ਅਸੀਂ ਕੀ ਕੀ ਆਪਣਾ ਡਹਿ ਪਏ ਆ ਵੀ ਮਤਲਬ ਮਸਾਲਾ ਪਾਤਾ ਏ ਤੇ ਹੁਣ ਅਸੀਂ ਲੱਗ ਪਏ ਆ ਇਹਦੇ ਵਿੱਚ ਭੁੰਨਣ। ਤੇਲ ਦੇ ਵਿੱਚ ਮਸਾਲਾ ਭੁੰਨਣ ਲੱਗ ਗਏ ਆ। ਤੇ ਥੋੜਾ ਜਿਹਾ ਹੀ ਤੜਕਾਉਣਾ, ਜ਼ਿਆਦਾ ਨਹੀਂ ਤੜਕਾਉਣਾ ਅਸੀਂ। ਥੋੜੀ ਹਲਦੀ ਪਾ ਦਾਂਗੇ ਇੱਕ ਚਮਚਾ। ਬਸ ਇੰਨੀ ਕੁ ਹਲਦੀ ਪਾਤੀ ਹੈ। ਤੇ ਹੁਣ ਆਪਾਂ ਥੋੜਾ ਜਿਹਾ ਨਮਕ ਪਾ ਦੇਵਾਂਗੇ। ਇਹ ਕਾਲਾ ਨਮਕ ਦਾ ਚਮਚਾ ਪਾਤਾ ਇਹਦੇ 'ਚ। ਇਹ ਮੇਰੇ ਕੋਲ ਨਿੰਬੂ ਏ, ਇਹ ਮੈਂ ਕੱਟ ਕੇ ਲਏ ਨੇ ਚਾਰ ਨਿੰਬੂ।
ਇਹ ਮੈਂ ਚਾਰ ਨਿੰਬੂ ਲਏ ਨੇ ਕੱਟ ਕੇ। ਇਹ ਮਸਾਲਾ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ, ਚੰਗੀ ਤਰ੍ਹਾਂ ਰਲਾ ਲਿਆ ਹੈ। ਤੇ ਇਹ ਹੁਣ ਮਿਰਚਾਂ ਰਲਾ ਮਿਰਚ ਮੈਂ ਪਾ ਦੇਵਾਂਗੀ ਮਸਾਲੇ ਦੇ ਵਿੱਚ, ਮੈਂ ਮਿਰਚਾਂ ਪਾ ਦੇਵਾਂਗੀ ਤੇ ਬਹੁਤ ਹੀ ਵਧੀਆ ਤਰ੍ਹਾਂ ਇਹ ਮਿਕਸ ਕਰ ਲਵਾਂਗੀ, ਯਾਨੀ ਕਿ ਰਲਾ ਲਵਾਂਗੀ। ਜਿਹਦੇ 'ਚ ਸਿਰਕਾ ਪਾਇਆ ਸੀ, ਉਹ ਮਿਰਚਾਂ ਮੇਰੇ ਕੋਲ ਤਿਆਰ ਨੇ। ਤੇ ਦੇਖੋ, ਬਹੁਤ ਹੀ ਵਧੀਆ ਅਚਾਰ ਬਣਨਾ, ਦੇਖਿਓ ਤੁਸੀਂ। ਇਹ ਅਚਾਰ ਨੇ ਤਿੰਨ ਦਿਨਾਂ ਬਾਅਦ ਤਿਆਰ ਹੋ ਜਾਣਾ, ਖਾਣ ਵਾਲਾ ਬਣ ਜਾਣਾ, ਬਹੁਤ ਵਧੀਆ। ਹੁਣ ਆਪਾਂ ਇਹ ਨਿੰਬੂ ਜਿਹੜੇ ਲਏ ਸੀ ਚਾਰ, ਇਹ ਆਪਾਂ ਨਿਚੋੜ ਦੇਵਾਂਗੇ। ਠੰਡਾ ਹੋ ਗਿਆ ਵਾ ਅਚਾਰ, ਠੰਡਾ ਹੋ ਗਿਆ ਉੱਪਰ। ਤੇ ਅਚਾਰ ਨੂੰ ਆਪਾਂ ਠੰਡਾ ਕਰ ਲਿਆ ਹੈ ਫਰਾਈ ਪੈਨ ਦੇ ਵਿੱਚ ਹੀ। ਹੁਣ ਆਪਾਂ ਸਾਰਾ ਨਿੰਬੂ ਜਿਹੜਾ ਆ ਇਹਦੇ ਵਿੱਚ ਨਿਚੋੜ ਦੇਵਾਂਗੇ। ਸਾਰੇ ਨਿੰਬੂ ਨਿਚੋੜਾਂਗੇ। ਇਹ ਜਿਹੜੇ ਬੀਜ ਆ, ਇਹ ਵੀ ਇਹਦੇ ਜਿਹੜੇ ਬਾਅਦ ਵਿੱਚ ਕੱਢ ਲਵਾਂਗੇ ਸਾਰੇ ਅਸੀਂ, ਕਿਉਂਕਿ ਨਿੰਬੂ ਨਿਚੋੜਨ ਵਾਲੀ ਜਿਹੜੀ ਹੈ ਨਾ, ਉਹਦੇ ਨਾਲ ਨਹੀਂ ਨਾ ਨਿੰਬੂ ਨਿਚੋੜੇ ਮੈਂ, ਤੇ ਸਿੰਪਲ ਹੀ ਨਿਚੋੜ ਦਿੱਤੇ, ਤੇ ਉਹ ਤਾਂ ਕਰਕੇ ਬੀਜ ਜਿਹੜੇ ਆ ਵਿੱਚ ਜਾ ਰਹੇ ਆ, ਉਹ ਮੈਂ ਕੱਢ ਲੈਣੇ ਨੇ, ਬੀਜ ਅਲੱਗ ਕਰ ਲਵਾਂਗੀ। ਤੁਹਾਡੇ ਕੋਲ ਨਿੰਬੂ ਨਿਚੋੜਨ ਵਾਲੀ ਹੈਗੀ ਤੇ ਤੁਸੀਂ ਉਹਦੇ ਨਾਲ ਨਿਚੋੜ ਸਕਦੇ ਹੋ। ਤੇ ਨਿੰਬੂ ਨਿਚੋੜਨ ਦਾ ਇਹ ਫਾਇਦਾ ਕਿ ਅਚਾਰ ਕਦੀ ਖਰਾਬ ਨਹੀਂ ਹੁੰਦਾ। ਨਿੰਬੂ ਮੈਂ ਨਿਚੋੜ ਲਏ ਨੇ ਤੇ ਬਹੁਤ ਹੀ ਵਧੀਆ ਚੀਜ਼ ਹੈ। ਤੇ ਬੀਜ ਮੈਂ ਸਾਰੇ ਕੱਢ ਦਿੱਤੇ ਸੀਗੇ। ਤੇ ਆਹ ਦੇਖੋ, ਬਹੁਤ ਹੀ ਵਧੀਆ ਅਚਾਰ ਬਣਨਾ। ਹੁਣ ਮੈਂ ਇਹਨੂੰ ਨਾ ਕੱਚ ਦੇ ਬਿਆਮ ਵਿੱਚ ਇਹ ਅਚਾਰ ਨੂੰ ਭਰਾਂਗੀ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ, ਕਿਉਂਕਿ ਹਿੰਗ ਬੜੀ ਵਧੀਆ ਚੀਜ਼ ਹੁੰਦੀ ਹੈ ਪੇਟ ਵਾਸਤੇ, ਤੇ ਉੱਦਾਂ ਵੀ ਸਮੈਲ ਬੜੀ ਵਧੀਆ ਆਉਂਦੀ ਇਹਦੀ। ਅਚਾਰ ਦੇ ਵਿੱਚ ਤਾਂ ਜ਼ਰੂਰ ਹੀ ਪਾਉਣੀ ਚਾਹੀਦੀ ਹੈ। ਬਹੁਤ ਠੰਡਾ ਹੋ ਗਿਆ ਬਿਲਕੁਲ ਅਚਾਰ, ਕਿੰਨੀ ਦੇਰ ਦਾ ਲਾਹ ਕੇ ਰੱਖਿਆ ਹੋਇਆ ਸੀ, ਬਹੁਤ ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਮਿਕਸ ਵੀ ਕਰ ਲਿਆ। ਤੇ ਹੁਣ ਅਸੀਂ ਇਹਨੂੰ ਕੱਚ ਦੇ ਬਿਆਮ ਇੱਕ ਲੈ ਕੇ ਤੇ ਉਹਦੇ ਵਿੱਚ ਭਰ ਦਿੰਨੇ ਆ।
ਥੋੜ੍ਹਾ ਜਿਹਾ ਸਿਰਕਾ ਆਪਾਂ ਹੋਰ ਪਾਉਣਾ ਚਾਹਿਆ ਇਹਦੇ 'ਚ, ਕਿਉਂਕਿ ਜ਼ਿਆਦਾ ਤੇਲ ਨਹੀਂ ਪਾਵਾਂਗੇ, ਸਿਰਕਾ ਹੀ ਰੱਖਾਂਗੇ ਤੇ ਇਸ ਕਰਕੇ ਜਿਹੜੀਆਂ ਮਿਰਚਾਂ ਨੇ ਇਹ ਬਹੁਤ ਹੀ ਵਧੀਆ ਹੋ ਜਾਣਗੀਆਂ ਤਿਆਰ। ਬਸ ਹੁਣ ਕਿਸੇ ਚੀਜ਼ ਦੀ ਇਹਨੂੰ ਜ਼ਰੂਰਤ ਨਹੀਂ ਹੈ, ਨਾ ਤੇਲ ਦੀ, ਨਾ ਕਿਸੇ ਚੀਜ਼ ਦੀ। ਇਹਨੇ ਇੰਨੀਆਂ ਇੰਨੇ ਹੀ ਸਿਰਕੇ ਦੇ ਵਿੱਚ ਹੀ ਫੁੱਲ ਜਾਣਾ ਇਹਨਾਂ ਮਿਰਚਾਂ ਨੇ ਤੇ ਅਚਾਰ ਬਹੁਤ ਹੀ ਵਧੀਆ ਬਣਨਾ ਤੇ ਮਸਾਲਾ ਸਾਰਾ ਮਿਰਚਾਂ ਨੂੰ ਲੱਗ ਜਾਣਾ ਤੇ ਬਹੁਤ ਹੀ ਵਧੀਆ ਅਚਾਰ ਬਣਨਾ ਤਿਆਰ ਹੋ ਕੇ। ਹੁਣ ਆਹ ਦੇਖੋ, ਆਪਾਂ ਇੱਕ ਆਪਣਾ ਬਿਆਮ ਲਿਆ ਏ, ਇਹਦੇ ਵਿੱਚ ਆਪਾਂ ਭਰ ਦਿੰਨੇ ਆ। ਤੇ ਇਸੇ ਤਰ੍ਹਾਂ ਬਾਜ਼ਾਰ ਦਾ ਅਚਾਰ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਮਿਲਦਾ ਹੈ, ਸਿਰਕੇ ਵਾਲਾ ਹੀ ਹੁੰਦਾ ਉਹ ਵੀ। ਸਗੋਂ ਤੇਲ ਘੱਟ ਪਾਓ ਜੇ ਸਿਰਕਾ ਪੈ ਸਕਦਾ ਵਿੱਚ, ਤੇ ਸਿਰਕੇ ਦੇ ਨਾਲ ਜਿਹੜਾ ਕਿ ਇੱਕ ਤਾਂ ਲਾਈਫ ਵੱਧ ਜਾਂਦੀ ਆ ਅਚਾਰ ਦੀ, ਖਰਾਬ ਨਹੀਂ ਹੁੰਦਾ, ਤੇ ਇੱਕ ਜਰਾ ਜ਼ਿਆਦਾ ਆਪਣਾ ਤੇਲ ਖਾਣ ਤੋਂ ਵੀ ਬਚਾਅ ਹੋ ਜਾਂਦਾ। ਇੱਦਾਂ ਅਚਾਰ ਜਿਹੜਾ ਵਧੀਆ ਰਹਿੰਦਾ। ਬਹੁਤ ਹੀ ਵਧੀਆ ਅਚਾਰ ਤਿਆਰ ਹੋਇਆ ਇਹ। ਤੁਸੀਂ ਵੀ ਇਸ ਤਰ੍ਹਾਂ ਹੀ ਪਾਇਆ ਕਰੋ ਅਚਾਰ ਮਿਰਚਾਂ ਦਾ, ਜਦੋਂ ਪਾਉਣਾ ਇਹ ਇਸ ਤਰ੍ਹਾਂ ਹੀ ਬਸ ਪਾਇਆ ਕਰੋ। ਤੇ ਪਾਣੀ ਵਾਲਾ ਚਮਚਾ ਕਦੀ ਅਚਾਰ ਨੂੰ ਲਾਇਓ ਨਾ, ਤੇ ਜੇ ਪਾਣੀ ਵਾਲਾ ਚਮਚਾ ਲੱਗਦਾ ਏ ਤੇ ਅਚਾਰ ਸਮਝੋ ਖਰਾਬ ਹੀ ਖਰਾਬ ਏ। ਆਪਾਂ ਸਾਰਾ ਅਚਾਰ ਇੱਕ ਬਿਆਮ ਦੇ ਵਿੱਚ ਪਾ ਲਿਆ ਏ ਤੇ ਇਹ ਮਸਾਲਾ ਵੀ ਜਿਹੜਾ ਇਹ ਵੀ ਆਪਾਂ ਹੌਲੀ ਹੌਲੀ ਇਹਦੇ ਵਿੱਚ ਹੀ ਪਾ ਦੇਵਾਂਗੇ, ਉੱਤੋਂ ਨੱਪ ਦੇਵਾਂਗੇ ਥੋੜ੍ਹਾ, ਕਿਉਂਕਿ ਮਿਰਚਾਂ ਬਾਅਦ ਵਿੱਚ ਜਿਹੜੀਆਂ ਥੱਲੇ ਚਲ ਜਾਣੀਆਂ ਨੇ, ਬਹੁਤ ਵਧੀਆ ਤਰ੍ਹਾਂ ਸੈੱਟ ਇਹਦੇ 'ਚ ਆ ਜਾਣੀਆਂ ਨੇ ਇੰਨੇ ਕੁ ਬਿਆਮ 'ਚ। ਤੇ ਹਜੇ ਉਹ ਫੁੱਲੀਆਂ ਫੁੱਲੀਆਂ ਲੱਗਦੀਆਂ ਨਾ, ਤਾਂ ਕਰਕੇ ਜਿਹੜਾ ਇੱਕ ਬਿਆਮ 'ਚ ਹੀ ਲੱਗਦੀਆਂ ਕਿ ਜ਼ਿਆਦਾ ਹੈ, ਪਰ ਜ਼ਿਆਦਾ ਹੈ ਨਹੀਂ ਹੈ ਇਹ। ਤੇ ਆਹ ਦੇਖੋ, ਆਪਾਂ ਅਚਾਰ ਕਰ ਦਿੱਤਾ ਹੈ ਤਿਆਰ। ਇਹ ਤਿੰਨ ਚਾਰ ਦਿਨਾਂ ਬਾਅਦ ਇਹਨੇ ਖਾਣ ਵਾਲਾ ਬਣ ਜਾਣਾ। ਖਾਣ ਨੂੰ ਤਾਂ ਸਮੈਲ ਐਡੀ ਸੋਹਣੀ ਆ ਰਹੀ ਆ ਵੀ ਜੀ ਕਰਦਾ ਹੁਣੇ ਹੀ ਭਾਵੇਂ ਪਰੌਂਠਿਆਂ ਨਾਲ ਖਾਈਏ। ਅਚਾਰ ਦੀ ਤੇ ਸਮੈਲ ਹੀ ਬੜੀ ਵਧੀਆ ਆਉਂਦੀ ਹੈ। ਤੇ ਇਹ ਆ ਕਿ ਅਸਲੀ ਇਹਨੇ ਖਾਣ ਵਾਲਾ ਤੇ ਤਿੰਨ ਦਿਨਾਂ ਬਾਅਦ ਹੀ ਬਣਨਾ ਵਾ, ਥੋੜ੍ਹੀਆਂ ਮਿਰਚਾਂ ਗਲ ਜਾਣਗੀਆਂ ਤਾਂ ਬਣਨਾ ਇਹਨੇ। ਤੇ ਇਸ ਤਰ੍ਹਾਂ ਕਰਕੇ ਤੇ ਤੁਸੀਂ ਕਰਿਆ ਕਰੋ, ਬਣਾਇਆ ਕਰੋ ਅਚਾਰ। ਰਿਆੜ ਫੂਡ ਚੈਨਲ ਆ ਜੀ ਸਾਡਾ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ। ਤੁਹਾਡੀ ਹਿੰਮਤ ਨਾਲ ਅਸੀਂ ਅੱਗੇ ਵਧਣਾ ਜੀ ਸਾਡੇ ਚੈਨਲ ਨੇ। ਬਹੁਤ ਮਿਹਰਬਾਨੀ ਜੀ ਤੁਹਾਡੀ, ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਵੀਡੀਓ ਆ, ਇਹਨਾਂ ਦੇ ਵਿੱਚ ਕੁਛ ਨਾ ਕੁਛ ਤੇ ਜ਼ਰੂਰ ਵੇਖਣ ਨੂੰ ਮਿਲਦਾ ਏ। ਰਿਆੜ ਫੂਡ ਚੈਨਲ ਆ ਜੀ ਯੂਟਿਊਬ ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ thank you, ਤੇ ਜਿਹੜੇ ਮੇਰੇ ਭੈਣ ਭਰਾ ਸਬਸਕ੍ਰਾਈਬ ਕਰਨ ਵਾਲੇ ਆ ਉਹਨਾਂ ਦਾ ਵੀ thank you, ਉਹ ਵੀ thank you ਉਹਨਾਂ ਦਾ ਵੀ। ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣ ਜੀ, ਜਿਨ੍ਹਾਂ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਦੇਣ।
ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.